ਸਟੂਡੈਂਟਸ, ਨੈਕਸਟ ਲੇਖ ਅਸੀਂ ਕਰਾਂਗੇ ਨੌਜਵਾਨਾਂ ਵਿੱਚ ਵੱਧ ਰਹੀ ਨਸ਼ਿਆਂ ਦੀ ਵਰਤੋਂ ਜਾਂ ਫਿਰ nasha Nash karda hai। ਇਹ ਜਿਹੜੇ ਨਾਈਨਥ ਔਰ tenth ਦੇ ਪੇਪਰ ਆਣੇ ਨਾ ਤੁਹਾਨੂੰ ਬੋਰਡ ਦੇ, ਉਹਨਾਂ ਦੇ ਵਿੱਚ ਇਹ ਕਨਫਰਮ ਹੈ ਕਿ ਇੱਦਾਂ ਦੇ ਐਸੇ ਜ਼ਰੂਰ ਆਉਣਗੇ, ਠੀਕ ਹੈ ਨਾ, ਕਰੰਟ 'ਤੇ। ਤਾਂ ਇਸ ਲਈ ਤੁਸੀਂ ਚੰਗੀ ਤਰ੍ਹਾਂ ਤਿਆਰੀ ਕਰ ਲਿਓ, ਠੀਕ ਹੈ। ਚਲੋ ਫਿਰ ਸਟਾਰਟ ਕਰਦੇ ਹਾਂ। ਜਾਣ ਪਛਾਣ। ਨਸ਼ੀਲੇ ਪਦਾਰਥਾਂ ਦੀ ਮਨੁੱਖਾਂ ਦੁਆਰਾ ਵਰਤੋਂ ਕਰਨਾ ਨਸ਼ਾ ਅਖਵਾਉਂਦਾ ਹੈ। ਭਾਰਤ ਵਿੱਚ ਨਸ਼ਿਆਂ ਦੇ ਸੇਵਨ ਦੀ ਰੁਚੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਨਸ਼ਾ ਕਰਨ ਵਾਲਿਆਂ ਨੂੰ ਭਲੀ ਭਾਂਤੀ ਪਤਾ ਹੁੰਦਾ ਹੈ ਕਿ ਨਸ਼ਾ ਸਾਡੀ ਸਿਹਤ ਨੂੰ ਹੀ ਨਹੀਂ ਬਲਕਿ ਸਾਡੀ ਜਵਾਨੀ, ਪਰਿਵਾਰ ਸਭ ਨੂੰ ਤਬਾਹ ਕਰ ਦਿੰਦਾ ਹੈ। ਨਸ਼ਿਆਂ ਦੇ ਕਾਰਨ ਸਾਡੇ ਦੇਸ਼ ਵਿੱਚ ਨਸ਼ਿਆਂ ਦੇ ਵਧਣ ਦਾ ਕਾਰਨ ਬੇਰੁਜ਼ਗਾਰੀ, ਸੋਸ਼ਲ ਮੀਡੀਆ ਹੈ। ਬਹੁਤੇ ਨੌਜਵਾਨ ਵਿਹਲੇ ਹੋਣ ਕਾਰਨ ਨਸ਼ਿਆਂ ਦਾ ਸਹਾਰਾ ਲੈਣ ਲੱਗ ਪੈਂਦੇ ਹਨ। ਬਹੁਤੇ ਨੌਜਵਾਨ ਆਪਣੇ ਦੋਸਤਾਂ ਮਿੱਤਰਾਂ ਦੇ ਕਹਿਣ 'ਤੇ ਜਾਂ ਉਹਨਾਂ ਨੂੰ ਦੇਖ ਕੇ ਨਸ਼ਾ ਕਰਨ ਲੱਗ ਪਏ ਹਨ। ਕੁਝ ਨੌਜਵਾਨ ਸੋਸ਼ਲ ਮੀਡੀਆ 'ਤੇ ਨਸ਼ਈ ਕਿਰਦਾਰਾਂ ਦੇ ਪ੍ਰਭਾਵ, ਗਲਤ ਲੱਚਰਤਾ ਵਾਲੇ ਗੀਤ, ਫਿਲਮਾਂ ਵਿਚਲੇ ਨਸ਼ਈ ਕਿਰਦਾਰਾਂ ਦੇ ਪ੍ਰਭਾਵ ਕਾਰਨ ਨਸ਼ਾ ਕਰਨ ਲੱਗ ਪੈਂਦੇ ਹਨ। ਮਿਹਨਤੀ ਅਤੇ ਪੜ੍ਹੇ ਲਿਖੇ ਯੋਗ ਨੌਜਵਾਨ ਜਦੋਂ ਭ੍ਰਿਸ਼ਟਾਚਾਰ ਕਾਰਨ ਚੰਗੇ ਅਹੁਦੇ ਪ੍ਰਾਪਤ ਨਹੀਂ ਨਹੀਂ ਪ੍ਰਾਪਤ ਕਰ ਸਕਦੇ ਤਾਂ ਨਿਰਾਸ਼ ਹੋ ਕੇ ਨਸ਼ਿਆਂ ਵੱਲ ਚੱਲ ਪੈਂਦੇ ਹਨ। ਠੀਕ ਹੈ, ਨੈਕਸਟ ਹੈਗਾ ਪੁਆਇੰਟ ਨਸ਼ੀਲੀਆਂ ਵਸਤਾਂ ਦੀਆਂ ਕਿਸਮਾਂ। ਕਹਿੰਦੇ ਪੁਰਾਣੇ ਕਹਿੰਦੇ ਸਮੇਂ ਵਿੱਚ ਅਫੀਮ ਜਿਹੜੀ ਸੀਗੀ ਨਾ, ਇਹ ਪੋਸਤ, ਭੁੱਕੀ ਜਾਂ ਸ਼ਰਾਬ ਦੀ ਵਰਤੋਂ ਨਸ਼ੇ ਵਜੋਂ ਕੀਤੀ ਜਾਂਦੀ ਸੀ। ਪਰ ਹੁਣ ਜਿਹੜੀ ਚਰਸ, ਗਾਂਜਾ, ਸਮੈਕ, ਸਿਗਰਟਾਂ, ਕੋਕੀਨ, ਤੰਬਾਕੂ ਅਤੇ ਕਈ ਕਿਸਮ ਦੇ ਟੀਕੇ ਜਿਹੜੇ ਆ, ਗੋਲੀਆਂ, ਕੈਪਸੂਲ ਵੀ ਨਸ਼ੇ ਲਈ ਆਮ ਵਰਤੇ ਜਾਣ ਲੱਗੇ ਹਨ। ਠੀਕ ਹੈ ਨਾ, ਜਿੱਦਾਂ ਸਮਾਜ ਦੇ ਵਿੱਚ ਇਹ ਕੋਹੜ ਹੋ ਗਿਆ ਹੁਣ ਨਸ਼ਾ, ਇਹਨੂੰ ਖਤਮ ਕਰਨਾ ਜ਼ਰੂਰੀ ਹੋ ਗਿਆ ਹੈ ਨਾ। ਅਤੇ ਅੱਗੇ ਹੈਗਾ ਨਸ਼ਿਆਂ ਦੇ ਨੁਕਸਾਨ ਕੀ ਹੁੰਦੇ ਆ। ਨਸ਼ਿਆਂ ਨਾਲ ਨਸ਼ਿਆਂ ਨਾਲ ਸਿਹਤ ਦਾ ਮਾਨਸਿਕ ਸਿਹਤ ਨਸ਼ਿਆਂ ਨਾਲ ਸਿਹਤ ਦਾ ਮਾਨਸਿਕ ਅਤੇ ਸਰੀਰਕ ਨੁਕਸਾਨ ਹੁੰਦਾ ਹੈ। ਨਸ਼ਾ ਕਰਨ ਵਾਲੇ ਆਪਣੇ ਸਰੀਰ ਦਾ ਨਾਸ਼ ਤਾਂ ਕਰਦੇ ਹੀ ਹਨ, ਉਹ ਆਪਣੇ ਮਾਪਿਆਂ ਅਤੇ ਬੱਚਿਆਂ ਦੀ ਬਰਬਾਦੀ ਦਾ ਕਾਰਨ ਵੀ ਬਣਦੇ ਹਨ। ਨਸ਼ੇ ਦੀ ਲੋੜ ਪੂਰੀ ਕਰਨ ਲਈ ਆਪਣੀ ਜ਼ਮੀਨ ਜਾਇਦਾਦ ਤੱਕ ਵੇਚ ਦਿੰਦੇ ਹਨ। ਚੋਰੀਆਂ, ਠੱਗੀਆਂ ਅਤੇ ਹੋਰ ਅਨੈਤਿਕ ਕੰਮ ਵੀ ਕਰਨ ਲੱਗਦੇ ਹਨ। ਨਸ਼ਾ ਕਰਨ ਨਾਲ ਕਈ ਕਿਸਮ ਦੀਆਂ ਨਾਮੁਰਾਦ ਬਿਮਾਰੀਆਂ ਨੂੰ ਸੱਦਾ ਦਿੰਦੇ ਹਨ। ਤੰਬਾਕੂ ਦਾ ਸੇਵਨ ਮੂੰਹ ਦਾ ਕੈਂਸਰ ਅਤੇ ਸਿਗਰਟ ਬੀੜੀ ਪੀਣ ਨਾਲ ਫੇਫੜਿਆਂ ਦਾ ਕੈਂਸਰ ਹੋ ਜਾਂਦਾ ਹੈ। ਸ਼ਰਾਬ ਗੁਰਦੇ ਅਤੇ ਜਿਗਰ ਖਰਾਬ ਕਰ ਦਿੰਦੀ ਹੈ। ਦੂਜਿਆਂ ਦੀ ਵਰਤੀ ਹੋਈ ਸੂਈ ਨਾਲ ਨਸ਼ਿਆਂ ਦੇ ਟੀਕੇ ਲਾਉਣ ਵਾਲੇ ਅਚੇਤ ਹੀ ਏਡਸ ਵਰਗਾ ਭਿਆਨਕ ਰੋਗ ਸਹੇੜ ਲੈਂਦੇ ਹਨ। ਕਿੰਨਾ ਨੁਕਸਾਨ ਹੋ ਰਿਹਾ ਨਾ ਨਸ਼ਿਆਂ ਦੇ ਨੁਕਸਾਨ। ਤੁਸੀਂ ਮੰਨਣਾ ਜਿੱਦਾਂ ਕੋਈ ਅੱਜ ਕੱਲ੍ਹ ਕੋਈ ਸੇਫ ਹੀ ਹੈ ਨਹੀਂ ਗਾ, ਜਾਂਦਾ ਹੈ ਨਾ ਐਕਟਿਵਾ 'ਤੇ ਕਾ ਕਿਤੇ ਵੀ ਜਾਂਦਾ ਹੈ ਤਾਂ ਸਾਰਾ ਸੋਨਾ ਹੀ ਖਿੱਚ ਕੇ ਲੈ ਆਈ ਜਾਂਦੇ ਹਨ। ਇਹ ਵੀ ਨਸ਼ਿਆਂ ਦਾ ਹੀ ਕਾਰਨ ਆ ਇੱਕ। ਨਸ਼ਿਆਂ ਨੂੰ ਰੋਕਣ ਲਈ ਜ਼ਰੂਰੀ ਕਦਮ। ਇਹ ਕਹਿੰਦੇ ਸਰਕਾਰ ਦੇ ਕੀਤੇ ਜਾਂਦੇ ਯਤਨਾਂ ਦੇ ਬਾਵਜੂਦ ਨਸ਼ਿਆਂ ਨੂੰ ਖਤਮ ਕਰਨ 'ਚੋਂ ਸਰਕਾਰ ਜਿਹੜੀ ਹੈ ਅਸਫਲ ਰਹੀ ਹੈ। ਠੀਕ ਹੈ, ਨਸ਼ਿਆਂ ਦੀ ਸਮਗਲਿੰਗ ਅਜੇ ਵੀ ਕਾਫੀ ਹੋ ਰਹੀ ਹੈ। ਨਸ਼ਿਆਂ ਦਾ ਕਾਰੋਬਾਰ ਦਿਨ ਦਿਨ ਵੱਧਦਾ ਜਾ ਰਿਹਾ ਹੈ। ਸਕੂਲਾਂ, ਕਾਲਜਾਂ ਅਤੇ ਹੋਰ ਵਿੱਦਿਅਕ ਸੰਸਥਾਵਾਂ ਦੇ ਨੇੜੇ ਕਿਧਰੇ ਵੀ ਨਸ਼ੇ ਉਪਲਬਧ ਨਹੀਂ ਹੋਣੇ ਚਾਹੀਦੇ। ਮਾਪਿਆਂ ਨੂੰ ਮਾਪਿਆਂ ਨੂੰ ਬੱਚਿਆਂ ਨੂੰ ਖੁੱਲ੍ਹਾ ਪੈਸਾ ਨਹੀਂ ਦੇਣਾ ਚਾਹੀਦਾ ਅਤੇ ਬੱਚਿਆਂ ਦੀ ਸੰਗਤ ਉੱਪਰ ਨਜ਼ਰ ਰੱਖਣੀ ਚਾਹੀਦੀ ਹੈ। ਨਸ਼ਿਆਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਕੈਂਪ ਲਗਾਉਣੇ ਚਾਹੀਦੇ ਹਨ, ਸੈਮੀਨਾਰ ਕਰਵਾਉਣੇ ਚਾਹੀਦੇ ਹਨ। ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ। ਅੱਗੇ ਹੈ ਸਾਰ ਅੰਸ਼। ਇਹਦੇ ਬਾਰੇ ਤੁਹਾਨੂੰ ਮੈਂ ਦੱਸਾਂ ਕਿ ਕਿ ਜਿਹੜਾ ਨਸ਼ੇ ਜਿਹੜੇ ਆ ਮਨੁੱਖ ਦੀ ਬਰਬਾਦੀ ਦਾ ਕਾਰਨ ਹਨ। ਇਹ ਤਾਂ ਤੁਸੀਂ ਵੀ ਜਾਣਦੇ ਹਨ ਵੀ ਨਸ਼ਾ ਜਿਹੜਾ ਬਰਬਾਦ ਹੀ ਕਰਦਾ ਆ, ਕਿਸੇ ਨੂੰ ਅੱਜ ਤੱਕ ਨਸ਼ੇ ਨੇ ਤਾਰਿਆ ਨਹੀਂ ਹੈਗਾ, ਠੀਕ ਹੈ ਨਾ। ਅਤੇ ਅੱਗੇ ਹੈ ਵੀ ਨਸ਼ਿਆਂ ਦੇ ਇਸ ਵਹਿਣ ਨੂੰ ਰੋਕਣ ਲਈ ਸਾਰਿਆਂ ਸਾਰਿਆਂ ਨੂੰ ਸਾਰਿਆਂ ਦੇ ਵੱਡੇ ਪੱਧਰ 'ਤੇ ਸਾਂਝੇ ਉਪਰਾਲੇ ਦੀ ਲੋੜ ਹੈ। ਪਿੰਡਾਂ, ਕਸਬਿਆਂ ਪੱਧਰ 'ਤੇ ਨਸ਼ਾ ਵੇਚਣ ਵਾਲੇ ਨੂੰ ਫੜਨ ਲਈ ਇਨਾਮ ਰੱਖਣੇ ਚਾਹੀਦੇ ਹਨ। ਨਸ਼ਾ ਤਸਕਰਾਂ ਨੂੰ ਫੜਨ ਲਈ ਦੇਸ਼ ਪੱਧਰ 'ਤੇ ਜਾਲ ਵਿਛਾਉਣੇ ਚਾਹੀਦੇ ਹਨ। ਇਹ ਤਾਂ ਹੋ ਗਿਆ ਨਾ ਨਸ਼ੇ ਦਾ।
ਕੁਛ ਲਾਈਨਾਂ ਤੁਸੀਂ ਆਪਣੇ ਕੋਲੋਂ ਵੀ ਐਡ ਕਰਕੇ ਲਿਖ ਸਕਦੇ ਆ, ਜਿੱਦਾਂ ਕਿੱਦਾਂ ਹੈ ਨਾ ਵੀ ਨਸ਼ੇ, ਜਿੱਦਾਂ ਕਿ ਨਸ਼ੇ ਦਾ ਕੀ ਨੁਕਸਾਨ ਕਹਿੰਦੇ ਆ ਨਾ, ਵੀ ਨੁਕਸਾਨ ਇੱਦਾਂ ਕਿ ਜਿੱਦਾਂ ਹੈ ਨਾ ਵੀ ਜਿਹੜੇ ਨਸ਼ਾ ਕਰਦੇ ਆ ਉਹਨਾਂ ਸਿਹਤ 'ਤੇ ਤਾਂ ਪ੍ਰਭਾਵ ਪੈਂਦਾ ਹੀ ਆ, ਇਹ ਤਾਂ ਸਮਾਜ 'ਤੇ ਕੀ ਪ੍ਰਭਾਵ ਪੈਂਦਾ। ਜਿੱਦਾਂ ਹੁਣ ਨਸ਼ਾ ਕਰਦਾ ਕੋਈ ਹੈ ਨਾ, ਅਤੇ ਜਿੱਦਾਂ ਹੁਣ ਸੋਨਾ ਆ ਜਾਂ ਕੋਈ ਵੀ ਕੋਈ ਗਹਿਣਾ ਪਾ ਕੇ ਬਾਹਰ ਨਿਕਲਦਾ, ਲੇਡੀ ਹੋਈ ਜੈਂਟਸ ਹੋਈ, ਉਹਨਾਂ ਨੂੰ ਕਿੰਨੀ ਜਾਨ ਦਾ ਵੀ ਖਤਰਾ ਹੈ ਨਾ। ਅਤੇ ਜਿਹੜੇ ਉਹ ਖਿੱਚ ਧੂਹ ਕਰਦੇ ਆ, ਉਹਲੇ ਬੰਦੇ ਦੀ ਜਾਨ ਵੀ ਜਾ ਸਕਦੀ, ਕੁਛ ਮਾਰ ਵੀ ਸਕਦੇ ਹੈ ਨਾ। ਅਤੇ ਇਹਨਾਂ ਦੇ ਇਹ ਵੀ ਨੁਕਸਾਨ ਆ ਕਿਉਂਕਿ ਉਹ ਨਸ਼ੇ ਦੀ ਪੂਰਤੀ ਲਈ ਕਰਦੇ ਆ ਹੈ ਨਾ। ਕੰਮ ਮਿਲ ਨਹੀਂ ਰਹੇ, ਨੌਕਰੀਆਂ ਮਿਲ ਨਹੀਂ ਰਹੀਆਂ, ਜਾਂ ਕੋਈ ਹੋਰ ਨਸ਼ਾ ਕਰਨ ਲੱਗ ਜਾਂਦੇ ਆ, ਫਿਰ ਉਹਨਾਂ ਤੋਂ ਰਿਹਾ ਨਹੀਂ ਜਾਂਦਾ ਹੈ ਨਾ, ਉਸ ਨਸ਼ੇ ਤੋਂ ਬਿਨਾਂ ਤੋੜ ਲੱਗਦੀ ਜਦੋਂ, ਅਤੇ ਉਹ ਗਲਤ ਕੰਮ ਕਰਦੇ ਆ ਹੈ ਨਾ। ਕਿੰਨਾ ਸਰੀਰਕ ਨੁਕਸਾਨ ਕਰਦੇ, ਮਾਨਸਿਕ ਕਿਸੇ ਦਾ ਹੈ ਨਾ, ਅਤੇ ਆਰਥਿਕ ਨੁਕਸਾਨ ਵੀ ਹੁੰਦਾ ਇਹਦੇ ਨਾਲ ਹੈ ਨਾ। ਕਿੰਨਾ ਕਿਸੇ ਨੇ ਕਿੰਨਾ ਕੁ ਪਾ ਕੇ ਕੋਈ ਨਹੀਂ ਜਾ ਸਕਦਾ ਅੱਜ ਕੱਲ੍ਹ। ਇਸੇ ਤੁਸੀਂ ਆਪਣੇ ਕੋਲੋਂ ਲਾਈਨਾਂ ਵੀ ਬਣਾ ਸਕਦੇ ਇਹਨਾਂ ਵਗੈਰਾ, ਅਤੇ ਕੋਈ ਗਲਤ ਨਹੀਂ ਕਰੂਗਾ ਇਹਨਾਂ ਨੂੰ ਹੈ ਨਾ। ਠੀਕ ਹੈ, ਇਹ ਹੋ ਗਿਆ ਤੁਹਾਡਾ ਅੱਜ ਇਹ ਵਾਲਾ ਲੈਸੇ। ਮੈਂ ਅੱਗੇ ਮੈਂ ਜੋ ਵੀ ਤੁਹਾਨੂੰ tenth ninth board ਦੀਆਂ ਕਲਾਸਾਂ 'ਚ ਪਲੱਸ ਟੂ ਵਨ ਟੂ ਜੋ ਵੀ ਆ ਨਾ, ਸਾਰਿਆਂ 'ਚ ਜੋ ਵੀ ਆਉਣਗੇ ਤੁਹਾਨੂੰ ਮੈਂ ਸਾਰੇ ਕਰਾਉਂਗੀ ਐਸੇ, ਠੀਕ ਹੈ। ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਕਰ ਲਿਓ। ਇਹਨਾਂ ਨਾਈਨਟੀ ਨਾਈਨ ਪਰਸੈਂਟ ਮੈਨੂੰ ਚਾਂਸ ਆ ਕਿ ਇਹ ਆਏਗਾ ਐਸੇ, ਠੀਕ ਹੈ। ਓਕੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। Okay, bye.